ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਦਾਸ ਭਗਵੰਤ ਸਿੰਘ ਮਿੱਡਾ, ਭਾਰਤੀ ਕਿਸਾਨ ਯੂਨੀਅਨ ਖੋਸਾ ਪੰਜਾਬ ਦਾ ਮੀਤ ਪ੍ਰਧਾਨ ਹਾਂ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਕੌਮੀ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਖੋਸਾ ਨੇ ਸਾਨੂੰ ਆਦੇਸ਼ ਦਿੱਤਾ ਹੈ ਕਿ ਜਾ ਕੇ ਪਿੰਡ ਫਤੂਹੀ ਖੇੜਾ ਵਿੱਚ ਜੋ ਆਪਣੀ ਭੈਣ ਹੈ ਗਗਨਦੀਪ ਕੌਰ, son of wife of Rajpal Singh, sorry, sorry, daughter of Rajpal Singh, ਉਹਨਾਂ ਦੇ ਨਾਲ ਜਿਹੜਾ ਇੱਕ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਜ਼ਬਰਦਸਤੀ ਪਰਚਾ ਇਹਨਾਂ ਬੇਨਤੀ ਕਰਨ ਵਾਸਤੇ ਆਏ ਆ ਕਿ ਆਪਣੇ ਪਿੰਡ ਦਾ ਇਹ ਲੜਕੀ ਮਾਣ ਆ ਕਿ ਜੋ ਆਪਣੇ ਪਿੰਡ ਦੀ ਆਵਾਜ਼ ਉਠਾਉਂਦੀ ਜਾਂ ਇਲਾਕੇ ਦੀ ਆਵਾਜ਼ ਉਠਾਉਂਦੀ ਜਾਂ ਆਪਣੇ ਜੋ ਸਮਾਜਿਕ ਮੁੱਦਿਆਂ ਤੇ ਜਾਂ ਸੱਭਿਆਚਾਰਕ ਮੁੱਦਿਆਂ ਤੇ ਜਾਂ ਲੇਡੀ ਦੇ ਜੋ ਵੀ ਹੈਗੀਆਂ ਪ੍ਰੋਬਲਮਾਂ ਜਾਂ ਆਪਣੀ ਸਿਹਤ ਦੀ ਪ੍ਰੋਬਲਮ ਹੈਗੀਆਂ, ਉਹਨਾਂ ਵਾਸਤੇ ਆਵਾਜ਼ ਉਠਾਉਂਦੀ, ਇੱਕ ਨਿਰੋਲ ਚੈਨਲ ਤੇ ਕੰਮ ਕਰਦੀ ਲੜਕੀ, ਉਹ ਆਪਣੇ ਪਿੰਡ ਦਾ ਮਾਣ ਆ। ਆਪਾਂ ਸਾਰਿਆਂ ਨੇ ਇਸ ਲੜਕੀ ਦਾ ਸਾਥ ਦੇਣਾ ਹੈ ਔਰ 11 ਤਰੀਕ ਨੂੰ ਜੋ ਐਸਐਸਪੀ ਦਫ਼ਤਰ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਨੇ ਸਾਥ ਦਿੱਤਾ, ਕਾਲਾਂ ਵੀ ਆਈਆਂ, ਜਥੇਬੰਦੀਆਂ ਬੀਕੇ ਜੀ ਸਿੱਧੂਪੁਰ ਵਾਲੇ, ਕਾਦੀਆਂ, ਡਕੌਂਦਾ, ਬਹਿਰਾਮ ਕੇ ਔਰ ਸਿੱਖ ਮਿਸਲਾਂ ਦੇ ਵਿੱਚੋਂ ਜਿਹੜੀਆਂ ਵਾਰਸ ਪੰਜਾਬ ਦੇ ਔਰ ਧਾਰਮਿਕ ਜਥੇਬੰਦੀਆਂ ਜਾਂ ਦੂਜੀਆਂ ਜਥੇਬੰਦੀਆਂ, ਸਾਰਿਆਂ ਦੀਆਂ ਕਾਲਾਂ ਆਈਆਂ। ਸਾਰਿਆਂ ਨੇ ਬਹੁਤ ਵੱਡਾ ਸਮਰਥਨ ਦੇਣ ਦਾ ਫੈਸਲਾ ਕੀਤਾ। 11 ਤਰੀਕ ਨੂੰ ਕਰੀਬ 10 ਕੁ ਵਜੇ ਦਾ ਟਾਈਮ ਹੈ ਜੀ, 10 ਕੁ ਵਜੇ ਆਪਾਂ ਉੱਥੇ ਪਹੁੰਚਣਾ ਹੈ ਤੇ ਸਾਰੀ ਸੰਗਤ ਨੇ ਵੱਧ ਤੋਂ ਵੱਧ, ਜਿੰਨੀਆਂ ਵੀ ਹੋਰ ਵੀ ਜਥੇਬੰਦੀਆਂ ਆਪਣੀਆਂ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਪਾਂ ਵੱਧ ਤੋਂ ਵੱਧ ਪਹੁੰਚ ਕੇ ਇਸ ਲੜਕੀ ਨੂੰ ਇਨਸਾਫ। ਜਿਹੜਾ ਬੰਦਾ ਕੋਈ ਵੀ ਆਵਾਜ਼ ਉਠਾਉਂਦਾ, ਉਹਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਕੋਈ ਸਰਕਾਰਾਂ ਦੇ ਅਸੂਲ ਨਹੀਂ। ਇਹਨਾਂ ਸਰਕਾਰਾਂ ਨੇ ਕਿੰਨੇ ਆਪਣੇ ਜੋ ਵੀ ਆਪਣੇ ਪੰਜਾਬ ਦੀ ਗੱਲ ਕਰਦਾ ਜਾਂ ਆਪਣੇ ਸੱਭਿਆਚਾਰ ਦੀ ਗੱਲ ਕਰਦਾ ਜਾਂ ਸਿੱਖ ਕੌਮ ਦੀ ਗੱਲ ਕਰਦਾ, ਉਹ ਭਾਵੇਂ ਸੈਂਟਰ ਦੀ ਸਰਕਾਰ ਹੈ ਤੇ ਭਾਵੇਂ ਪੰਜਾਬ ਦੀ ਸਰਕਾਰ ਹੈ, ਉਹਨਾਂ ਹਰ ਇੱਕ ਬੰਦੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਇਹ ਅੱਜ ਦੀ ਗੱਲ ਨਹੀਂ, ਅੱਜ ਤੋਂ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਵੀ ਚੱਲਦਾ ਰਿਹਾ, ਮੁਗਲਾਂ ਦੇ ਇਸ ਰਾਜ ਦੇ ਵਿੱਚ ਵੀ, ਅੰਗਰੇਜ਼ਾਂ ਦੇ ਰਾਜ ਦੇ ਵਿੱਚ ਵੀ। ਇਹ ਆਪਣੇ ਹੁਣ ਜਿਹੜੀਆਂ ਆਪਾਂ ਕਹਿ ਰਹੇ ਨੇ ਲੋਕਤੰਤਰ ਆ ਗਿਆ, ਆਪਣਾ ਲੋਕਤੰਤਰ ਦੇ ਵਿੱਚ ਵੀ ਆਪਣੀਆਂ ਚੁਣੀਆਂ ਹੋਈਆਂ ਸਰਕਾਰਾਂ ਜਿਹੜੀਆਂ ਆਪਣੇ ਤੇ ਧੱਕੇ ਕੀਤਾ। ਇਹ ਜਿਹੜੇ ਸਰਕਾਰ ਸੀ, ਸਰਕਾਰ ਕਹਿੰਦੀ ਸੀ ਮੈਂ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ, ਪਹਿਲਾਂ ਸਭ ਤੋਂ ਮਾਸਟਰਾਂ ਦੇ ਨਾਲ ਡਾਂਗ ਵਰ੍ਹਾਈ, ਫਿਰ ਕਿਸਾਨਾਂ ਦੇ ਡਾਂਗ ਵਰ੍ਹਾਈ, ਹੁਣ ਪੱਤਰਕਾਰ ਭਾਈਚਾਰੇ ਤੇ ਹਮਲੇ ਕੀਤੇ ਜਾ ਰਹੇ ਆ। ਔਰ ਆ ਜਿਹੜੇ ਜਿਨ੍ਹਾਂ ਨੇ, ਆਪਾਂ ਇਹ ਬੇਨਤੀ ਜ਼ਰੂਰ ਕਰਨੀ ਹੈ ਵੀ 11 ਤਰੀਕ ਨੂੰ ਆਪਾਂ ਵੱਧ ਤੋਂ ਵੱਧ ਸੰਗਤਾਂ ਪਹੁੰਚ ਕੇ, ਇਹ ਜਿਹੜਾ ਚੌਥਾ ਥੰਮ੍ਹ ਹੁੰਦਾ ਆਪਣਾ, ਜਿਹੜਾ ਪੱਤਰਕਾਰ ਭਾਈਚਾਰਾ, ਇਹ ਸਮਾਜ ਦਾ ਚੌਥਾ ਥੰਮ੍ਹ ਆ। ਕਿਤੇ ਵੀ ਕੋਈ ਵੀ ਧੱਕੇਸ਼ਾਹੀ ਹੁੰਦੀ ਜਾਂ ਆਪਣੀ ਕੋਈ ਵੀ ਆਵਾਜ਼ ਉਠਾਉਣੀ ਹੈ, ਆਪਾਂ ਇਸ ਪੱਤਰਕਾਰ ਭਾਈਚਾਰੇ ਰਾਹੀਂ ਹੀ ਉਠਾ ਸਕਦੇ ਹਾਂ। ਆਪਣੀ ਇਹ ਆਵਾਜ਼ ਨੇ, ਜੇ ਇਹਨਾਂ ਨੂੰ ਦਬਾਇਆ ਗਿਆ ਤੇ ਸਮਝ ਲਓ ਆਪਣੀ ਆਵਾਜ਼ ਨੂੰ ਦਬਾਇਆ ਗਿਆ। ਆਪਾਂ ਇਹਨਾਂ ਦੀ ਪੂਰੀ ਮਦਦ ਕਰਨੀ ਹੈ ਤੇ ਵੱਧ ਤੋਂ ਵੱਧ ਆਪਾਂ ਪਹੁੰਚ ਕੇ ਤੇ ਉੱਥੇ ਆਪਾਂ ਇਹਨਾਂ ਦਾ ਸਾਥ ਦੇ ਕੇ 11 ਤਰੀਕ ਨੂੰ ਆਪਾਂ ਵੱਧ ਤੋਂ ਵੱਧ ਸੰਗਤਾਂ ਉੱਥੇ ਪਹੁੰਚ ਕੇ ਤੇ ਆਪਾਂ ਇਹਨਾਂ ਦਾ ਪਰਚਾ ਰੱਦ ਕਰਾ ਕੇ ਫਿਰ ਆਪਾਂ ਆਉਣਾ ਹੈ। ਕੋਸ਼ਿਸ਼ ਕਰਾਂਗੇ ਜਿੰਨਾ ਵੱਧ ਤੋਂ ਵੱਧ ਇਕੱਠ ਹੋਵੇ ਆਪਣੀ। ਇਹ ਜੀ ਇਹਦਾ ਕੋਈ ਇਹਨਾਂ ਦਾ ਆਪਸ ਵਿੱਚ ਮੈਟਰ ਸੀ, ਰਜਿੰਦਰ ਸਿੰਘ ਦੀਪ ਸਿੰਘ ਵਾਲਾ ਹਾਂ, ਉਹਨਾਂ ਦੇ ਖਿਲਾਫ ਜੋ ਉਹ ਮੌਕੇ ਤੇ ਜਾ ਕੇ ਹਰ ਇੱਕ ਗੱਲ ਦੇ ਵਿੱਚ ਇੰਟਰਫੇਅਰ ਕਰਦੇ ਸੀ, ਉਹਨਾਂ ਦੇ ਖਿਲਾਫ ਜੇ ਜੋ ਲੋਕਾਂ ਨੇ ਆਵਾਜ਼ ਉਠਾਈ, ਉਹਨਾਂ ਦੀ ਆਵਾਜ਼ ਨੂੰ ਇਸ ਬੀਬੀ ਗਗਨਦੀਪ ਕੌਰ ਨੇ, ਆਪਣੀ ਭੈਣ ਨੇ ਲੋਕਾਂ ਤੱਕ ਪਹੁੰਚਾਇਆ ਵੀ ਇਹਨਾਂ ਦਾ ਕਰੈਕਟਰ ਕੀ ਹੈ, ਇਹਨਾਂ ਨੇ ਕੀ ਗੱਲਾਂ ਕਰਦੇ ਆ, ਜਾਂ ਜਾ ਕੇ ਕਿਸੇ ਮਸਲੇ ਦੇ ਵਿੱਚ ਜਾ ਕੇ ਇੰਟਰਫੇਅਰ ਕਰਨਾ, ਤੇ ਉਹਨਾਂ ਦੀ ਆਵਾਜ਼ ਇਹਨੇ ਉਠਾਈ ਸੀ। ਜਿਨ੍ਹਾਂ ਲੋਕਾਂ ਨਾਲ ਧੱਕੇ ਹੋਏ, ਉਹਨਾਂ ਲੋਕਾਂ ਦੀ ਆਵਾਜ਼ ਉਠਾਉਣ ਦੇ ਬਦਲੇ ਇਹਨਾਂ ਤੇ ਪਰਚਾ ਕੀਤਾ ਗਿਆ। ਉਹਨਾਂ ਬੰਦਿਆਂ ਨੇ ਜਿਹੜੇ ਕਿਰਤੀ ਕਿਸਾਨ ਯੂਨੀਅਨ ਵਾਲੇ ਆ ਜਾਂ ਜਿਨ੍ਹਾਂ ਨੇ ਪਰਚਾ ਕਰਾਇਆ, ਅਸੀਂ 13 ਮਹੀਨੇ ਬਾਰਡਰਾਂ ਤੇ, 13 ਮਹੀਨੇ 7 ਦਿਨ ਉੱਥੇ ਅਸੀਂ ਬਾਰਡਰ ਤੇ, ਖਨੌਰੀ ਬਾਰਡਰਾਂ ਤੇ ਅਸੀਂ।